ਜਾਂਦੇ ਜਿਹੜੀ ਚਾਈਨਾ ਡੋਰ ਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਰ, ਮੈਂ ਪਵਨ ਦਰਾਵਿੜ, ਚੇਅਰਮੈਨ ਮਹਾਸਾਲਾਨਾ ਪ੍ਰਬੰਧਕ ਕਮੇਟੀ, ਔਰ ਇਸ ਵਾਰ ਤਾਂ ਬਹੁਤ ਵਧੀਆ ਰਿਜ਼ਲਟ ਆਇਆ ਚਾਈਨਾ ਡੋਰ ਨੂੰ ਲੈ ਕੇ ਕਿ ਬਹੁਤ ਘੱਟ ਵਰਤੋਂ ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਵੱਲੋਂ ਇਹਦਾ ਬੜਾ ਸਖਤ ਤਰੀਕੇ ਦੇ ਨਾਲ ਬਕਾਇਦਾ ਡਰੋਨ ਇਸਤੇਮਾਲ ਕਰਕੇ ਜਿੱਥੇ ਜਿੱਥੇ ਉਡਾਈ ਜਾਂਦੀ ਸੀ ਕਾਰਵਾਈ ਹੋਈ ਹੈ। ਔਰ ਜਿੱਥੇ ਮੈਂ ਤੁਹਾਡਾ thanks ਕਰਦਾ ਵਾਂ ਕਿ ਤੁਸੀਂ ਸਾਡੇ ਕੋਲ ਆਏ ਹੋ, ਔਰ ਕਮਿਸ਼ਨਰ ਸਾਹਿਬ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਤਮਾਮ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਨੇ ਬਹੁਤ ਵਧੀਆ ਰੁਝਾਨ ਦਿਖਾਇਆ ਔਰ ਬੜੀ ਮਿਹਨਤ ਦੇ ਨਾਲ, ਔਰ ਇਸ ਵਾਰ ਅੰਮ੍ਰਿਤਸਰ ਦੇ ਵਿੱਚ ਕੋਈ ਵੀ ਇੱਦਾਂ ਦੀ ਘਟਨਾ ਨਹੀਂ ਹੋਈ। ਔਰ ਮੈਂ ਆਪਣੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਇਸ ਗੱਲ ਤੇ ਵਧਾਈ ਦਿੰਦਾ ਹਾਂ। ਔਰ ਮੈਂ ਆਮ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਆਪਣੇ ਮਾਧਿਅਮ ਤੋਂ ਕਿ ਜਿਹੜੀ ਇਹ ਕਾਤਲ ਡੋਰ ਆ, ਜਿਹੜੀ ਬੇਜ਼ੁਬਾਨ ਜਾਨਵਰਾਂ ਦਾ ਜਿਹੜੇ ਪੰਛੀ ਉੱਡ ਰਹੇ ਆ ਉਹਨਾਂ ਦਾ ਵੀ ਨੁਕਸਾਨ ਹੋ ਰਿਹਾ ਵਾ, ਮਾਨਵਤਾ ਦਾ ਨੁਕਸਾਨ ਹੋ ਰਿਹਾ, ਬਹੁਤ ਬਹੁਤ ਘਰਾਂ ਦੇ ਦੇ ਬੜੇ ਨੁਕਸਾਨ ਹੋ ਗਏ ਆ। ਸੋ ਮੈਂ ਬੇਨਤੀ ਕਰਦਾ ਆਮ ਲੋਕਾਂ ਨੂੰ, ਜਦੋਂ ਅਸੀਂ ਆਪਣੇ ਆਪ ਤੇ ਆਪ ਕੰਟਰੋਲ ਕਰਾਂਗੇ ਤੇ ਤਾਂ ਹੀ ਇਹ ਚੀਜ਼ ਬੰਦ ਹੋ ਸਕਦੀ ਹੈ। ਇਹ ਸਾਨੂੰ ਇਨਸਾਨੀਅਤ ਦਿਖਾਉਂਦੇ ਹੋਏ ਇਹ ਜਿਹੜੀ ਕਾਤਲ ਜਿਹੜੀ ਡਰੈਗਨ ਡੋਰ ਆ, ਚਾਈਨਾ ਡੋਰ ਆ, ਇਹ ਸਾਨੂੰ ਆਪ ਨਹੀਂ ਇਸਤੇਮਾਲ ਕਰਨੀ ਚਾਹੀਦੀ।
ਮੈਂ ਤੁਹਾਨੂੰ ਆਹ ਪੁੱਛਣਾ ਚਾਹੁੰਦਾ, ਜਿਹੜੀ ਚਾਈਨਾ ਡੋਰ ਆ ਜਿੱਥੇ ਮੇਨ ਬਣਦੀ ਆ, ਸਰਕਾਰ ਨੂੰ ਉੱਥੇ ਸ਼ਿਕੰਜਾ ਕੱਸਣਾ ਚਾਹੀਦਾ ਕਿ ਨਹੀਂ?
ਬਿਲਕੁਲ ਬਿਲਕੁਲ ਬਿਲਕੁਲ, ਜਿੱਥੇ ਬਣਦੀ ਹੈ ਜੀ ਉੱਥੇ ਵੀ, ਔਰ ਜਿਹੜੇ ਜਿਹੜੇ ਕੰਟੇਨਰ ਬਾਹਰੋਂ ਆ ਰਹੇ, ਜੇ ਚਾਈਨਾ ਡੋਰ ਕਹਿ ਰਹੇ ਆ, ਇਹ ਬਾਰਡਰ ਰਾਹੀਂ ਜਿਹੜੇ ਵੀ ਰਸਤੇ ਕੰਟੇਨਰ ਆ ਰਹੇ ਆ ਉੱਥੇ ਪਾਬੰਦੀ ਸਰਕਾਰ ਨੂੰ ਲਾਉਣੀ ਚਾਹੀਦੀ ਹੈ ਵੀ ਇਹ ਬਣਦੀ ਕਿੱਥੇ ਹੈ, ਉੱਥੇ ਰੋਕ ਲਾਉਣਾ ਬਹੁਤ ਜ਼ਰੂਰੀ ਹੈ।
ਚਾਈਨਾ ਡੋਰ ਦੇ ਸੰਬੰਧ ਦੇ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ?
ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਕਿ ਤੁਸੀਂ ਇਸ ਗੱਲ ਦੇ ਉੱਤੇ ਸਾਡੇ ਵਿਚਾਰ ਲਏ। ਜਿਹੜੀ ਚਾਈਨਾ ਡੋਰ ਹੈ, ਜਿਹੜੀ ਇੱਕ ਮਾਰੂ ਡੋਰ ਹੈ, ਜਿਹਦੇ ਨਾਲ ਬਹੁਤ ਸਾਰੀਆਂ ਜਾਨਾਂ, ਬਹੁਤ ਸਾਰਾ ਨੁਕਸਾਨ ਜਿਹੜਾ ਹੋ ਰਿਹਾ ਹੈ, ਔਰ ਉਸ ਨੁਕਸਾਨ ਨੂੰ ਰੋਕਣ ਲਈ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਵੱਲੋਂ ਔਰ ਉਹਨਾਂ ਦੀ ਜਿਹੜੀ ਸੀਨੀਅਰ ਜਿਹੜੀ ਟੀਮ ਹੈ, ਜਿਹੜੀ ਵੱਖ-ਵੱਖ ਥਾਣਿਆਂ ਨਾਲ ਸੰਬੰਧਿਤ ਏਸੀਪੀ, ਵੱਖ-ਵੱਖ ਥਾਣਿਆਂ ਨਾਲ ਸੰਬੰਧਿਤ ਐਸਐਚਓ ਸਾਹਿਬ, ਇਹਨਾਂ ਸਾਰਿਆਂ ਦੇ ਕੋਆਪਰੇਸ਼ਨ ਨਾਲ ਔਰ ਜਨਤਾ ਦੇ ਕੋਆਪਰੇਸ਼ਨ ਦੇ ਨਾਲ ਇਹਦਾ ਰਿਜ਼ਲਟ ਐਤਕੀਂ ਬਹੁਤ ਅੱਛਾ ਆਇਆ ਆ, ਜਿਹਦੇ ਕਰਕੇ ਅੰਮ੍ਰਿਤਸਰ ਦੇ ਅੰਦਰ ਇਹ ਜਿਹੜੀ ਖੂਨੀ ਡੋਰ ਹੈ, ਇਹ ਜਿਹੜੀ ਚਾਈਨਾ ਡੋਰ ਹੈ, ਉਹਦੇ ਤੋਂ ਲੋਕਾਂ ਦਾ ਜੀਵਨ ਬਚਿਆ।
ਨਹੀਂ ਕੀਤੀ ਚਾਹੇ।
ਇਹਦੇ ਲਈ ਅਸੀਂ ਪੂਰੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਔਰ ਬੇਨਤੀ ਕਰਦੇ ਹਾਂ ਸਾਰੇ ਲੋਕਾਂ ਨੂੰ ਵੀ ਸਾਨੂੰ ਵੀ ਸਹਿਯੋਗ ਕਰਨਾ ਚਾਹੀਦਾ। ਜੇ ਅਸੀਂ ਸਹਿਯੋਗ ਕਰਾਂਗੇ ਤੇ ਤਾਂ ਹੀ ਇਹ ਜਿਹੜੀ ਚੀਜ਼ਾਂ ਇਹ ਜਿਹੜੀਆਂ ਕਾਮਯਾਬ ਹੁੰਦੀਆਂ ਨੇ, ਪ੍ਰਸ਼ਾਸਨ ਵੀ ਤਾਂ ਹੀ ਕਾਮਯਾਬ ਹੁੰਦਾ ਜੇ ਲੋਕਾਂ ਦਾ ਸਹਿਯੋਗ ਰਵੇ। ਇਹਦੇ ਲਈ ਅਸੀਂ ਪ੍ਰਸ਼ਾਸਨ ਦਾ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਦਾ ਤਾਂ ਫਰਜ਼ ਇਹੋ ਹੀ ਬਣਦਾ ਸੀ, ਜਿਹੜੀ ਉਹਨਾਂ ਡਿਊਟੀ ਕੀਤੀ ਹੈ, ਥੋੜ੍ਹੀ ਸਖਤੀ ਵੀ ਕਰਨੀ ਪਈ ਆ, ਲੇਕਿਨ ਇਹ ਹੈਗਾ ਕਿ ਸਖਤੀ ਦੇ ਨਾਲ ਹੀ ਰਿਜ਼ਲਟ ਆਉਣਾ, ਓਨਾ ਚਿਰ ਰਿਜ਼ਲਟ ਇਹ ਆਉਣਾ ਨਹੀਂ ਹੈ। ਲੇਕਿਨ ਇਹ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਅੰਦਰ, ਲੋਕ ਗੁਰੂ ਨਗਰੀ ਦੇ ਵਿੱਚ ਰਹਿਣ ਵਾਲੇ ਲੋਕ ਬੜੇ ਸਿਆਣੇ ਨੇ, ਉਹ ਇਸ ਗੱਲ ਨੂੰ ਸਮਝਣਗੇ, ਇਸ ਦੀ ਗੰਭੀਰਤਾ ਨੂੰ ਸਮਝਣਗੇ।